ਏਡਾ ਪੱਖਾ Goa ਦੇ ਏਅਰਪੋਰਟ ਤੇ ਲੱਗਿਆ, ਜਿਹੜਾ ਸਾਰੇ ਪਿੰਡ ਨੂੰ ਹਵਾ ਦੇ ਸਕਦਾ। ਪੱਖਾ ਘੁੰਮਦਾ ਤਾਂ ਇਹ ਦੇਖੋ ਕਿੱਡੇ ਕਿੱਡੇ ਪਰ ਨੇ ਉਹਦੇ, ਔਰ ਲਗਭਗ ਇਹ ਸਮਝ ਲਓ ਕਿ ਅੱਧੇ ਏਅਰਪੋਰਟ ਤੇ ਹਵਾ ਇਸ ਦੀ ਆ ਰਹੀ ਆ। ਐਡੇ ਐਡੇ ਪਰਾਂ ਵਾਲਾ ਪੱਖਾ ਸ਼ਾਇਦ ਹੀ ਕਦੇ ਕਿਸੇ ਨੇ ਦੇਖਿਆ ਹੋਵੇ ਵੀ ਐਡਾ ਪੱਖਾ ਵੀ ਹੋ ਸਕਦਾ। ਔਰ ਦੇਖੋ, ਆ ਏਅਰਪੋਰਟ ਆ Goa ਦਾ, ਜਿੱਥੇ ਸਾਰੇ ਲੋਕ ਬੈਠੇ ਨੇ ਔਰ ਇਹ ਸਾਰੇ ਏਅਰਪੋਰਟ ਦੇ ਉੱਤੇ ਇਹੋ ਜਿਹੇ, ਇੱਕ ਪਰਾਂ ਚੱਲਦਾ, ਇੱਕ ਇਹ ਸੀ, ਇੱਕ ਅੱਗੇ। ਸਾਰੇ ਏਅਰਪੋਰਟ ਤੇ ਇਹੋ ਜਿਹੇ ਚਾਰ ਪੱਖੇ ਲੱਗੇ ਹੋਏ ਨੇ, ਜਿਹੜੇ ਪੂਰੇ ਏਅਰਪੋਰਟ ਤੇ ਹਵਾ ਦੇ ਰਹੇ ਨੇ।